ਤਾਜ਼ੀ ਤਾਜ਼ੀ ਤਿਆਰ ਹੋ ਕੇ ਆਏ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗਰਮੇ ਗਰਮ ਗਰਮ।
ਸਵਾਗਤ ਹੈ ਬਾਈ ਤੁਹਾਡਾ 735 ਬਲੌਗ 'ਚ।
ਸਤਿ ਸ੍ਰੀ ਅਕਾਲ ਜੀ।
ਬਾਪੂ ਨੂੰ ਮਿਲੋ ਦਾ ਦਲਵੀਰ ਜੀ। ਬਾਕੀ ਬਾਈ
ਉਹ ਬਾਈ ਅੱਜ ਵੀ ਨਾ ਜਿਹੜੀ ਰੀਤ ਦੀ ਛੇੜੀ ਦੀ
ਜਿਹੜੀ ਰੀਤ ਮਾਲਾਂ 'ਚ ਚੱਲੀ ਦੀ ਪੈਪਾਂ ਵਾਲੀ, ਉਹ
ਫੜ ਲਾ ਪੈਪ।
ਉਹ ਚੱਲ ਪਈ,
ਗਾਹਾਂ ਚੱਲ ਚੁੱਕੀ ਹੈ।
ਉਹ ਪਾਸ ਹੋ ਗਈ।
ਬਤਾ ਧਰਤੀ ਦਾ ਐਕਸਰਾ ਕਰ ਦੇਣਾ ਸਾਰੀ ਦਾ ਹੁਣ।
ਹੋਰ ਹੋਰ
ਮੈਂ ਕਿਹਾ ਸਾਰੇ ਪੈਸੇ ਦਾ ਐਕਸਰਾ ਕਰਤਾ। ਹੋਰ ਹੋਰ
5 ਫੁੱਟ ਜਗ੍ਹਾ ਰਹਿੰਦੀ ਬਾਈ, ਉਹ ਹੁਣ ਕਾਹਨੂੰ ਛੱਡਣੀ ਆ?
ਕਾਹਨੂੰ ਛੱਡਣੀ ਆ? ਇੱਕ ਇੱਕ ਦੋ ਦੋ ਲਾਈਨਾਂ ਹੋਰ ਚੱਲ ਜਾਊਂਗੇ ਅੰਦਰ।
ਦਲਵੀਰ ਆ ਛੋਟੇ ਵੀ ਤੁਹਾਡੇ ਹੀ ਆ ਹੋਰ ਪਾਸੇ।
ਇਹ ਤਾਂ ਹੋਰ ਪਾਸੇ ਆ।
ਕਿੰਨੇ ਆਏ ਤੇਰੇ ਪੈਪ ਹਲੇ?
132।
ਮਿਣ ਲਈ ਵਿੱਚ ਨੂੰ ਕੱਢ ਦੇਣੀ ਆ
ਹਾਂ, ਇਹ ਤਾਂ ਹੁਣ ਮੌਕਾ ਦੱਸੂ,
ਵੀ ਕਿੱਧਰ ਜਾਂਦੀ।
ਇਹ ਤਾਂ ਹੁਣ ਜੀਸੀਬੀ ਦਾ ਮੂੰਹ ਦੱਸੂ।
ਨਹੀਂ ਆਂਦੀ, ਇੱਧਰ ਮੂੰਹ ਸਿੱਧਾ ਹੋ ਗਿਆ ਬਸ।
ਉਹੀ ਆ ਪੈਪ ਸੇਮ ਆ।
ਸੇਮ।
ਉਨਾ ਹੀ ਵਜਨ ਹੈ।
ਹਾਂ,
ਬਸ ਠੀਕ ਆ।
ਉਨਾ ਹੀ।
ਚਲੋ ਬਾਈ ਹੁਣ ਦਲਵੀਰ ਨੇ ਵੀ ਜੀਰੀ ਲਾਉਂਗੇ ਉੱਥੇ।
ਉੱਥੇ ਤੁਹਾਨੂੰ ਕਿਆ ਕਿਹਾ ਤਾ ਚਾਚੇ? ਤੈਨੂੰ ਕਿਆ ਕਿਹਾ ਤਾ ਸਿਆਲ ਚ?
ਕਿਆ?
ਵੀ ਜੀਰੀ ਲਾਉਣੀ ਆ ਉੱਥੇ।
ਉਹ ਵਧੀਆ, ਹੁਣ ਧਰਤੀ ਭੁੱਖੀ ਮਰੀ ਪਈ ਐ, ਉਹ ਰੱਜ ਜੂਗੀ। ਠੀਕ ਨੀ ਦੀਪ?
ਹਾਂਜੀ ਹਾਂਜੀ।
ਪਾਣੀ ਬਗੈਰ ਕਾਹੇ ਦਾ ਵੀ ਬੁਰਾ ਹਾਲ ਹੈ, ਚਾਹੇ ਬੰਦਾ ਚਾਹੇ ਜ਼ਮੀਨ ਹੈ, ਕੁਝ ਵੀ ਹੈ। ਪਾਣੀ ਦਾ ਔਖਾ
ਚੱਲ ਉੱਥੇ ਗਿੱਲ ਹੋ ਜਾਣੀ ਚਾਚੇ, ਇੱਧਰ ਨੂੰ ਕਰੀ। ਉੱਥੇ ਗਿੱਲ ਹੋ ਜਾਣੀ, ਸਾਡੀ ਸੁੱਕ ਜਾਣੀ,
ਚੱਲ
ਹੈ ਨਾ।
ਸਾਡੀ ਸੁੱਕ ਜਾਣੀ ਹੈ।
ਹਾਂ, ਕਿਆ ਕਿਤੇ ਨਹੀਂ।
ਹੋ ਜਾਣੀ ਹਰੀ ਤੁਹਾਡੀ ਵੀ,
ਓਏ ਮੇਰੀ ਗੱਲ ਸੁਣ ਲੈ।
ਹਾਂ, ਸੁਣਾ ਦੇ।
ਭੁੱਲ ਜਾਂਦੇ ਤਾਂ।
ਹੈਂ, ਇਹ ਸਾਰੇ ਧਾਨਾਂ ਨੇ ਪੂਰੇ ਕਰਦੇ ਨੇ।
ਹਾਂ,
ਹੈ ਵੀ ਬਾ ਧਾਨਾਂ ਨਾਲ ਪੂਰੇ ਕਰਦੇ ਨੇ।
ਖੇਤੀ ਬਾਈ ਸੋਝੀ ਸੰਭਲੀ ਆ, ਉੱਥੇ ਤਾਂ ਨਹੀਂ ਲੱਗੇ ਵੇ ਦੇਖੇ
ਹੋਰ ਕਰੀਏ ਕਹਾਂ ਨੂੰ ਚੱਕ ਨਹੀਂ ਛੱਡੀਆਂ ਨੇ।
ਕਿਆ
ਬੈਠੀ ਛੱਡ ਦੋ।
ਆਪੇ ਜਾਈ ਜਾਣੇ।
ਕਦ ਆਉਣਾ ਉਹਨਾਂ ਨੇ ਮਸ਼ੀਨ ਵਾਲਿਆਂ ਨੇ?
ਅੱਜ
ਹੁਣ ਆਉਂਗੇ?
ਅੱਜ ਫਿਰ ਆ ਜਾਣੀ ਉਹਨਾਂ ਨੇ ਉਰੇ।
ਆ ਜਾਣਾ ਸ਼ਾਮ ਨੂੰ, ਆ ਜੂਗੇ, ਕੱਲ ਨੂੰ ਲੱਗ ਜੂਗੇ।
ਅੱਛਾ ਅੱਛਾ।
ਅੱਜ ਆ ਜਾਣੀ ਸ਼ਾਮ ਨੂੰ। ਮਾੜਾ ਮੋਟਾ ਕਹਿਣਾ ਜੇ ਪੱਟਣਾ ਉਹ ਪੱਟ ਦੂੰਗੇ ਉਹ। ਮੈਂ ਕੱਲ ਨੂੰ ਪੱਟੇ ਹੋ ਯਾਰ।
ਇੱਧਰ ਨਹੀਂ ਲਾਉਣਾ ਦਿੰਦੇ, ਥੱਲੇ ਸਿੱਧੇ ਪਿੱਛੇ
ਕਿੱਦਾਂ
ਦੋ ਟਰਾਲਿਆਂ 'ਚ ਪੈਪ ਆਉਂਗੇ ਯਾਰ, ਇੱਕ 'ਚ ਤਾਂ ਨਹੀਂ ਆਉਂਦੇ।
ਹੈ?
ਇੱਕ 'ਚ ਤਾਂ ਨਹੀਂ ਆਉਂਦੇ।
ਖੜੀ ਆ ਟਰੈਲੀ ਦਾ ਇੱਕ ਹੋਰ।
735 ਜੋੜਿਆ ਵਾ ਬਾਈ ਟਰਾਲੀ ਮੂਹਰੇ ਅੱਜ।
735 ਨਹੀਂ ਜਾਂਦਾ ਯਾਰ।
735 ਨੇ ਕਹਿਣਾ 1.5 ਕਿੱਲੇ ਦਾ ਕੱਦੂ ਹੋਰ ਕਰ ਲੈ ਪੈਣਾ ਹੁਣ।
ਆਹ ਹੁਣ ਕੰਮ ਛੇੜਦਾ ਨਾ ਮੈਨੂੰ ਹੋਇਆ ਤੇ
ਹੈ।
ਮੈਂ 735 ਨੇ ਕਹਿਣਾ 1.5 ਕਿੱਲੇ ਦਾ ਕੱਦੂ ਹੋਰ ਕਰਦਾ ਪੈਣਾ ਹੁਣ।
ਕਹਿੰਦਾ
ਡੇਢ ਕਿੱਲੇ ਦਾ ਕਰਨਾ ਪੈ ਜਾਣਾ। ਟਰੈਕਟਰ ਵੀ ਖਬਰ ਖਿੱਚਣਾ ਪੈਣਾ ਇਹਨੂੰ ਜੇ ਨਾ ਲਾਈਟ ਆ ਜੀ। ਕਿਆ ਪਤਾ ਲਾਈਟ ਦਾ, ਲਾਈਟ ਦਾ ਕਿਆ ਪਤਾ।
ਹੁਣ ਕਰੂੰਗੇ ਵਾਹ ਕੇ ਹੈ ਚਾਚੇ, ਪਾਣੀ ਛੱਡ ਕੇ ਧਰਤੀ ਠੰਡੀ।
ਹਾਂ, ਵਧੀਆ, ਹੁਣ ਪਾਣੀ ਚਲੇ ਜਾਣਾ ਉੱਥੇ, ਜਿਹੜਾ ਕੋਈ ਮਰਜ਼ੀ ਲਾਈ ਜਾਈ।
ਪਹਿਲਾਂ ਬਾਈ ਪਹਿਲਾਂ ਸਕੀਮ ਸੀ ਸੋਲਰ ਦੀ,
ਪਾਣੀ ਦੇ ਬਗੈਰ ਅੱਧੀ ਫਸਲ ਹੁੰਦੀ ਸੀ। ਉਹ ਬੰਦਾ ਘੋਲ ਕਰੀ ਜਾਂਦਾ ਫਿਰ, ਹੈ ਕਿ ਨਹੀਂ?
ਅੱਜ ਲਾਉਣੇ ਕੱਲ ਲਾਉਣੇ।
ਕੱਲ ਨੂੰ ਲਾਉਂਦੇ, ਅੱਜ ਲਾਉਂਦੇ, ਹੁਣ ਤਾਂ ਰੱਖੇ ਹੀ ਹੋਣਾ।
ਨਹੀਂ ਦੇਖੀ ਜਾਂਦਾ।
ਆਹਾ, ਨਾ ਠੀਕ ਹੈ।
ਤਾਂ ਇੱਧਰਲੀ ਸਾਈਡ ਵੀ ਲਾ ਚਾਰ ਪੈਪ, ਇੱਧਰ ਖਾਲੀ ਰੱਖਿਆ ਵਾ ਗੱਬੇ ਤੁੰਨੀ ਜਾਂਦਾ। ਲਾਈਨ ਵਾਈਜ਼ ਪੈਪ ਲੱਗਣੇ ਸਾਰੇ।
ਇੱਧਰ ਦੇ ਜਿਹੜੇ ਫੜਾਉਣੇ ਉਹ ਲੱਗਣੇ ਇੱਧਰ।
ਬਾਕੀ ਬਾਈ ਬਾਕੀ ਪ੍ਰੋਸੈਸ ਤੁਹਾਨੂੰ ਦਿਖਾਉਂਦੇ ਆ ਫੇਰ।
ਦਿਖਾਉਣੇ ਆ ਬਾਈ।
ਹਾਂ, ਹਲੇ ਚੱਲਦਾ ਕੰਮ, ਹਲੇ ਲਦਾਈ ਹੋ ਜੂ ਇਹਨਾਂ ਦੀ, ਫਿਰ ਦੇਖਦੇ ਆ। ਪਾਣੀ ਤਾਂ ਬਾਈ ਦਾ ਸਟਾਰਟ ਨਹੀਂ ਹੁੰਦਾ,
ਗੱਡ
ਹੁੰਦਾ ਹੁੰਦਾ।
ਪੁਲੀ ਮਾਰਨੀ ਪੈਣੀ ਮੈਨੂੰ ਲੱਗਦਾ।
ਆਹਾ।
ਚੱਲ ਚੱਲ ਮਾਰੀ।
ਲੋ ਬਾਈ, ਪਾਈਪ ਲੋਡ ਹੋ ਗਏ।
ਉਹ ਗੁੱਸਾ ਕਰ ਦੇਣਾ ਜੀ।
ਉਹ ਪਿੱਛੇ ਗੱਡੀ ਆ, ਉਹਨੂੰ ਕਹ।
ਚੱਲ ਚੱਲ।
ਹੋਰ ਲੱਦਣੇ ਆ ਜਾਂ?
ਚੱਲ ਚੱਲ, ਕਹਿੰਦੇ ਆ।
ਚੱਲ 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 ਚੱਲ।
ਦਲਵੀਰ ਬਾ ਲੱਦ ਹੋ ਗਏ।
ਹੈਂ?
ਲੱਦ ਤੇ ਇੱਕ ਪਰੇ।
ਨਾਲੇ ਟੋ ਹੋ ਜੂਗੇ।
ਕਿਆ?
ਨਾਲੇ ਟੋ ਹੋ ਜੂਗੇ।
ਪੈਪ?
ਹਾਂ।
ਨਾ, ਇਹ ਕਿਆ ਹਿੱਲਣੇ ਆ? ਵਿਹੜੇ ਚ ਲਾ ਦੋ।
ਲੱਕੜੀ ਆ ਇਹ।
ਉਹ
ਲੱਗ ਜਾਣੀ, ਲੱਗ ਜਾਣੀ, ਬਹੁਤ ਜਗ੍ਹਾ ਬਸ।
ਕੁਝ ਬੱਚਾ ਬਣਾ ਦੇਣਾ ਪੂਰਾ।
ਨਾਲੇ ਸਪਰੇਅ ਸ਼ੁਰੂ ਕਰ ਲੈਣ ਮੋੜ ਲੈਂਦੀ ਆ। ਠੀਕ ਨੀ?
ਬੜਾ ਚਿੱਠਾ ਬਣਾਇਓ ਐਨ।
ਬਸ।
ਹਾਏ।
ਬਸ।
ਹਲੇ ਲੱਦਣੇ ਆ ਹੋਰ।
ਉਹ ਗਿਣਨੇ ਆ ਯਾਰ, ਦੇਖਾ।
ਸਕੈਚ ਲੈਣਾ।
ਸਕੈਚ ਵਾਲੇ ਲੱਗੇ ਹੋਏ ਆ।
ਲਾ ਦੇ, ਲਾਈ ਹੈਂ?
ਲਾਲ ਤਾਂ ਹੈ ਨਹੀਂ, ਕਾਲਾ ਹੈ। ਲਾਲ ਤਾਂ ਹੈ ਨਹੀਂ, ਕਾਲਾ ਹੈ।
ਚੱਲ ਗਿਣ ਲੋ, ਵਧੀਆ।
ਹੈਂ? ਐ ਦਿਖਾਵਾਂ ਤੈਨੂੰ ਕਿਹੜਾ ਗਿਣਦਾ।
ਮੈਂ ਮਾੜਾ ਜਿਹਾ ਚੱਲਿਆ ਇਹ ਕੰਮ ਮੈਂ। ਲੈ ਫੜ ਆਹ ਫੋਨ, ਲੈ ਫੜ ਲੈ। ਮੈਂ ਆ ਗਿਆ, ਮੁੜ ਕੇ ਆਉਂਦਾ।
ਇਹ ਗਿਣਤੀ ਹੁੰਦੀ ਆ ਚੇ ਆ ਦੇ। 25, 26।
ਕਿਹੜੀ ਭਾਸ਼ਾ ਲਗਾਉਣ ਲੱਗ ਗਿਆ? ਭਾਈ, ਵਧਾਈਆਂ ਹੋ ਗਈਆਂ।
ਵਧਾਈਆਂ ਜੀ, ਵਧਾਈਆਂ।
ਵਧਾਈਆਂ ਭਾਈ।
ਇਹ ਕਿੱਥੇ ਹੋਈਆਂ ਵਧਾਈਆਂ?
ਆ ਦੋ ਦਿਨ ਨੂੰ ਨੱਕੇ 'ਚ ਤੁਸੀਂ ਪਾਣੀ ਨਿਕਲ ਜਾਣਾ।
ਵਾਹ ਜੀ ਵਾਹ।
ਇਹ ਕਿਹੜਾ ਲੰਬਾ ਚੌੜਾ ਕੰਮ।
ਹੈਂ?
ਪਰਸੋਂ ਪਰਸੋਂ ਨਿਕਲ।
ਨੀਵਾਂ ਹੋ ਗਿਆ ਮੇਰੇ ਮੋਢੇ ਪਰ ਬਿਠਾ ਲਾ।
ਹੁਣ ਇਹਨੂੰ ਆਏਂ ਨਹੀਂ ਪਤਾ ਮੈਂ ਕਿੱਥੇ ਦਿੱਤਾ, ਕਿੱਥੇ ਰਹਿ ਗਿਆ। ਹਾਂ।
ਸਾਰਾ ਪਤਾ ਲੱਗ ਗਿਆ। ਤੂੰ ਗਿਣਤੀ ਦੇਖ ਵੀ ਪੂਰੀ ਹੋ ਗਈ, ਆਏਂ ਦੇਖ ਤੂੰ ਬੱਧੇ ਤੇ ਕੁਛ ਨਹੀਂ।
ਹਾਂ, ਬੱਧੇ ਦਾ ਚੂਨਾ ਕਰੀ।
ਕਹਿੰਦਾ ਬੱਧੇ ਨੂੰ ਚੂਨਾ ਕਰੀ।
ਲਓ, ਉਧਰ ਦੱਲੀ ਵੀ ਪਹੁੰਚ ਚੁੱਕਿਆ।
ਜੇ ਘਾਟਾ ਪੈ ਗਿਆ ਤਾਂ ਤੇਰੇ ਕੋਲ।
ਦੱਲੀ ਪਤਾਰ ਚੁੱਕੇ ਨੇ।
ਆ ਗਿਆ।
ਉਹ ਦੇ ਦੱਲੀ।
ਕਿੰਨੇ ਹੋ ਗਏ ਵੀ ਤੇਰੇ?
ਹੈਂ?
31।
ਕਿੰਨੇ ਆ ਇਹ?
132।
32 ਕਹਿੰਦਾ।
ਉਹ ਵਿਚਲਾ ਲਾਤਾ ਦਾ, ਲਾਤਾ ਦਾ। ਉੱਪਰ ਚੜ੍ਹ ਕੇ ਦੇਖ ਚਾਚੇ।
ਆਹ ਜਿਹੜਾ ਆਹ ਬਾਹਰ ਨੂੰ ਪਿਆ, ਇਹਦੇ ਚ ਹੋ ਗਈ।
ਇਸ ਪੈਰ ਰੱਖ ਲਓ।
ਲਾ ਲਾ ਵਿੱਚ ਨੂੰ ਪੈਰ।
ਲਗਾ ਲਾ। ਦੇਖੀ, ਦੇਖੀ ਆ।
ਉਹ ਪੌੜੀ ਚੱਕ ਰਿਹਾ ਯਾਰ।
ਕਿੱਥੇ ਤੇ?
ਉੱਥੇ ਪਈ ਪੌੜੀ।
ਲੈ ਆਉਣਾ, ਚੱਲ ਮੈਂ। ਤੇ ਲੋ ਬਾਈ, ਲੱਗ ਗਿਆ, JCB ਆ ਗਈ ਜੀ ਆਪਣੇ 5 ਕੁ ਵਜੇ। ਤੇ ਜਿਹੜੀ ਮਾੜੀ ਮੋਟੀ ਸੜਕ 'ਚ ਪੱਟਣੀ, ਉਹ ਆਪਾਂ ਨੇ ਅੱਜ ਨਹੀਂ ਪੱਟਣੀ ਹੈਗੀ, ਉਹ ਕੱਲ੍ਹ ਨੂੰ ਉਹ ਪੱਟ ਕੇ ਕੱਲ੍ਹ ਨੂੰ ਉਹਦਾ ਭਰਪਾਈ ਕਰ ਦੇਣੀ। ਜਿਹੜੀ ਖੇਤ ਵਾਲੀ ਆ, ਉਹ ਲੱਗ ਗਿਆ ਆਪਾਂ ਪਹਿਲਾਂ ਪੱਟਣ। ਇਹ ਐਂ ਜਾਣੀ ਆ ਬਾਈ ਵਿੱਚ ਨੂੰ, ਆਹ ਭੂਲੀਆਂ ਦਾ ਬਰਸੀਨ ਆ ਗਿਆ ਤਾਂ ਵਿੱਚ। ਇਹ ਹੁਣ ਲੱਗੇ ਹੋਏ ਵੱਢਣ, ਜਿਹੜਾ ਵਿੱਚ ਨੂੰ ਐਂ ਵੱਢ ਦੇਣਾ। ਉਹ ਆਪਣੇ ਨਾਲ ਖੇਤ ਆ ਗਏ।
ਬਾਕੀ ਦੇਖਦੇ ਆ ਬਈ ਕਿਆ ਪ੍ਰੋਸੈਸ ਆ ਕਿਆ ਨਹੀਂ। ਘੰਟੇ 'ਚ ਕਿੱਲਾ ਕੱਢਦੀ ਹੈਗਾ ਕਿ ਇਹ? ਇਹ ਹਿਸਾਬ ਨਾਲ 12 ਘੰਟੇ ਹੋ ਗਏ। ਜੇ 4-5 ਘੰਟੇ ਲਾ ਕੇ ਕੱਲ੍ਹ ਨੂੰ ਨਿਬੇੜ ਸਕਦਾ ਕੰਮ। ਦੇਖਦੇ ਆ, 4 ਕਿੱਲਿਆਂ ਦੀ ਲਾਵਾਂ। ਬਾਕੀ ਰੇੜਾ ਭਰਾਉਣਾ ਪੂਰੀਆਂ ਨਾਲ, ਵੱਢ ਲਓ 3-4 ਦਿਨ ਦੇ ਹੁਣ, ਨਹੀਂ ਖਰਾਬ ਹੀ ਜਾਣੇ ਆ ਇਹ, ਥੱਲੇ ਥੁੱਲੇ ਆ ਕੇ ਤੁਹਾਨੂੰ ਪਤਾ ਹੀ ਆ। ਨਹੀਂ ਕੱਲ੍ਹ ਨੂੰ ਮੈਂ ਮੱਕੀ ਵੀ ਦੇੜ ਦੇਣੀ ਨਹੀਂ ਇਹਨੇ ਵਿੱਚ।
ਕਿੱਥੇ ਪਿਆਉਣਾ ਦਾ ਇਹ?
ਹੈਂ? ਉਹ ਖੂੰਜੇ ਲੈ ਕੇ ਜਾਣੇ ਆ। ਉਦਣ ਯਾਰ ਮੈਂ ਬਹੁਤ ਤੰਗ ਹੋਇਆ ਇੰਜਣ ਤੇ। ਮੈਂ ਕਿਹਾ ਲੈ ਬਈ ਐਤਕੀ ਆਖਰੀ ਪਾਣੀ ਲਾਉਣਾ ਹੁਣ ਤੇਰੇ ਨਾਲ। ਜਦੇ ਇੱਧਰ ਲੱਗੇ ਹੋਏ ਤੇ ਬਾਈ ਨੇ ਜਦੇ ਗੱਲ ਕਰੀ ਮੈਂ, ਜਦੇ ਕੌੜਾ ਜਿਹਾ ਘੁੱਟ ਹੁਣ ਭਰਨਾ ਹੀ ਪਿਆ। ਉਹੀ ਸੇਮ ਮਾਲ ਉਹੀ ਲਿਆਂਦਾ ਜਿਹੜਾ ਉਹਨਾਂ ਨੇ ਪਾਇਆ ਤਾ। ਉਹਨਾਂ ਦੇ ਬਣਦੇ ਤੇ 17-18 ਕਿੱਲੇ, ਆਪਣੇ 12 ਏ। 12 ਤੇ ਵੀ ਘਟੇ ਜਾਣਾ, ਮਹੀਨੇ ਤਾਂ ਆਪਾਂ ਨੇ ਇੱਥੇ ਦੇਤਾ ਏ, ਇਹ ਹੁਣ ਵਿੱਚ ਨੂੰ ਆ ਗਈਆਂ ਏ। ਕਿੱਲਾ ਖੰਡ ਘਟੇ ਜਾਣਾ। ਸਵੇਰੋਂ ਪਾਇਪ ਆ ਗਏ ਤੇ ਜਦੋਂ ਤੈਨੂੰ ਮੈਂ ਫੋਨ ਕਰਿਆ ਤਾਂ। ਤੇ ਲੋ ਬਾਈ, ਕੰਮ ਜ਼ਿਆਦਾ ਛਿੜ ਗਿਆ ਅੱਜ। ਉੱਧਰ Pipeline ਵਾਲੇ ਆਏ ਹੋਏ ਆ, ਇੱਧਰ ਜਸ਼ਨ ਨਹੀਂ ਆ ਗਏ। ਊਂ ਜਸ਼ਨ ਨਹੀਂ ਆਉਂਦੇ ਨਹੀਂ ਹੈਗੇ, 10 ਦਿਨ ਹੋ ਗਏ ਇਹਦੀ ਮਿੰਨਤਾਂ ਕਰਦਿਆਂ ਨੂੰ।
ਬਾਈ ਟਾਈਮ ਹੀ ਲੱਗ
ਸਾਰੇ ਕਾਸੇ ਦੀਆਂ ਬਣਾ ਕੇ ਫੇਰ ਆਏ। ਇਹਨਾਂ ਨੂੰ ਆਏ ਆ ਵੀ ਇਹਨਾਂ ਨੇ ਕਿਹੜੇ ਕਿਸੇ ਹੋਰ ਤੇ ਬਣਾਉਣੀ ਆ।
ਬਣ ਚੱਲੀ, ਦੋ ਟਰਾਲੀਆਂ ਹੋਰ ਆ ਇਹਦੇ ਬਾਅਦ, ਚੌਥੀ ਭਰ ਗਈ।
ਉਹ ਫੇਰ ਹੁਣ ਤੁਸੀਂ ਗਾਹ ਤਾਂ ਪਾਤਾ ਵਿੱਚੇ, ਤੁਹਾਨੂੰ ਪਤਾ ਨਹੀਂ ਅਜੇ ਕਿੱਡਾ ਕੰਮ ਛਿੜਿਆ ਹੋਇਆ।
ਚੱਲ ਹਾਂ, ਪੈ ਗਈ Pipeline, ਟੋਆ ਪੱਟਿਆ ਹੋਣਾ ਇਹਨੇ।
ਹੂੰ। ਬਸ ਆ ਗਈ ਕੋਲੇ ਮਸ਼ੀਨ।
ਉਰੇ ਲਿਆਉਣੀ ਆ।
6 ਕਿੱਲੇ ਪੱਟ ਹੋ ਗਏ, 7 ਕੁ।
ਪਹੀ ਪੱਟਣੀ ਆ ਹੁਣ।
ਹਾਂ, ਹੁਣ ਪਹੀ ਪੱਟ ਦੇਣੀ ਬਸ। 6 ਕਿੱਲੇ ਪੱਟ ਹੋ ਗਏ, 6-7 ਕੁ, 5 ਕੁ ਰਹਿ ਗਏ ਬਸ।
ਹੂੰ।
ਪੰਜ ਦੇ ਵਿਚਾਰੇ ਰਹਿ ਗਏ।
ਹਾਂ, ਪੰਜ ਚਾਰ ਕੇ ਹੋਣੇ ਉੱਥੇ ਤੱਕ।
ਅੱਜ ਪਟਾਈ ਸਿਰੇ ਲਾ ਦੇਣੀ ਨੇ ਆਪਾਂ ਨੇ, ਅੱਜ ਪੱਟ ਕੇ ਪਹੀ ਪਹੀ ਅੱਜ ਭਰ ਦੇਣੀ।
ਮਸ਼ੀਨ ਨਾਲੇ ਭਰਦੇ ਫਿਰ।
ਮਸ਼ੀਨ ਭਰਦੀ ਆ।
ਹੂੰ।
ਬਾਕੀ ਵੀ ਜਿਹੜਾ ਤੁਹਾਨੂੰ ਆਪਾਂ ਨੇ ਦੱਸਿਆ ਤਾਂ ਵੀ ਆਪਣੇ ਰੌਤਾਂ ਹੈ ਨਹੀਂ, ਪਾਣੀ ਪੂਣੀ ਕੋਈ ਸਾਧਨ ਹੈ ਨਹੀਂ ਦਾ। ਇੰਜਣ ਦਾ ਉੱਥੇ ਬਾਈ, ਇੰਜਣ ਨੇ ਇੰਨੇ ਦੁਖੀ ਕਰੇ ਜਸ਼ਨ, ਇੰਨਾ ਇੰਨਾ ਪਾਣੀ ਗਲ ਗਲ।
ਹਾਂ।
ਉੱਪਰ ਪੁਲੀ ਖੁੱਲ ਕੇ ਪਾਣੀ 'ਚ ਗਿਰ ਗਈ।
ਅੱਛਾ।
ਵਿੱਚ ਵੜਿਆ ਪਿਆ ਮੈਂ, ਇੰਨਾ ਇੰਨਾ ਪਾਣੀ, ਸਾਲਾ ਡੱਡੂ ਆਏ ਫਿਰੇ ਮੇਰੇ ਕੋਲ। ਚਲੋ ਬਾਈ, ਐਂਡ ਤਾਂ ਉਹ ਹੁਣ ਮੋਟਰ ਦਾ ਪਾਣੀ ਲਾਉਂਗੇ, ਰੱਬ ਰੱਖੇ ਸੁੱਖ।
ਖਾਸੀ ਬਾਟ ਆ ਪਾਣੀ।
ਪਹਿਲਾਂ ਬਾਈ ਆਪਾਂ ਨੇ ਲਵਾਉਣੀ ਦੀ ਸੋਲਰ, ਮਤਲਬ 90% ਹੋ ਗਿਆ ਤਾਂ ਵੀ ਸੋਲਰ ਲਵਾਉਣੀ ਆ। ਇਹਦਾ ਬਿੰਦਰ ਨਾਲ ਨੇ ਕੰਮ ਛੇੜ ਲਿਆ।
ਹੂੰ।
ਇਹ ਤੁਹਾਨੂੰ ਪਤਾ ਹੀ ਆ, ਰੀਸੋ ਰੀਸ ਕੰਮ ਹੋ ਜੇ ਕਰਦਾ। ਜਸ਼ਨ ਮਾ ਸੀਜ਼ਨ ਦਾ ਖਤਮ ਹੈ ਹੁਣ।
ਬਸ ਆਪਣੀ ਉਹ ਬਣਾਉਣੀ ਆ, 2 ਕੁ ਦਿਨ ਹੋਰ ਲੱਗੂਗੇ, ਮੁੱਕ ਲਿਆ ਕੰਮ।
ਹੁਣ ਕਿੰਨੀਆਂ ਬੜੀਆਂ ਨੇ ਟਰੈਲੀਆਂ?
ਕਿੱਥੇ?
ਹੁਣ ਤਾਂ 15 16 ਬਣੀ ਜਾਂਦੀਆਂ ਹੋਣਗੀਆਂ।
ਹਾਂ ਹਾਂ,
ਹੁਣ ਤਾਂ ਲਾਣ ਵੀ ਸੌਖਾ।
ਆਪਣੇ ਤਾਂ ਨਹੀਂ ਬਣਦੀ ਆ। ਇੱਧਰ ਵਾਲੇ ਰਿਸ਼ਤੇਦਾਰ ਆ, ਦੇਖ ਲੈ ਤੂੰ, ਕਹਿੰਦਾ 30 ਦੀ ਬਣਾਉਂਦੇ ਆ ਅਸੀਂ 12 1 ਵਜੇ ਤੱਕ।
ਇੱਕ ਟਰੈਲੀ, ਇੱਕ ਟਰੈਕਟਰ।
ਇੱਕ ਟਰੈਕਟਰ, ਚੈਨੀ ਵਾਲੀ ਮਸ਼ੀਨ ਆ, 64 ਇੰਚੀ ਕਟਰ ਆ ਉਹਦਾ।
ਅੱਛਾ ਅੱਛਾ।
ਬੜੀ ਮਸ਼ੀਨ ਆ ਆਪਣੀ ਥੋੜੀ, 30 ਬਣਾਉਂਦਾ, 28 ਤਾਂ ਪੱਕੀਆਂ ਹੀ ਆ, ਦੋ ਤਿੰਨ ਦਿਨ 30 ਵੀ ਬਣਾਈਆਂ ਰਜਿੰਦਰ ਗੜੀਏ।
ਆਹੋ ਹਾਂ, ਉਹ ਉੱਧਰ ਦਾ ਯਾਰ ਉਹ ਮਸ਼ੀਨ ਵੀ ਬਹੁਤ ਪੜਦੀ ਆ।
ਹੂੰ। ਹਾਂ, ਉਧਰ ਬਾਈ ਜ਼ਮੀਨਾਂ ਵੀ ਤਕੜੀਆਂ, ਲਾਣ ਵੀ ਸੋਹਣੇ ਆ।
ਹੂੰ ਹਾਂ, ਉਹ ਨਾਲੇ ਆਏ ਉੱਧਰ ਕਿਹੜਾ ਬੂਟਾ ਬਾਟਾ ਇੱਥੇ ਚੱਲ ਪਈ, ਉਹ ਤੱਕ ਸਫਾਈ ਕਰਦੀ ਹੋ ਜਾਣੀ ਆ।
ਹਾਂ ਹਾਂ, ਦੋ ਦੋ ਕਿੱਲਿਆਂ ਦਾ ਘੇਰਾ, ਫਿਰ ਨਹੀਂ ਟਾਈਮ ਲੱਗਦਾ ਹੈਗਾ।
ਹਾਂ, ਹੋਰ
ਜੇ ਸਾਨੂੰ ਹੋਵੇ ਅਸੀਂ ਵੀ 20 22 ਤਾਂ ਛੱਡਦੇ ਨਹੀਂ ਹੈਗੇ ਫਿਰ ਵੀ, ਪਰ ਸਾਡੇ 8 ਵਜੇ ਮਸ਼ੀਨ ਖੜ ਜਾਂਦੀ, ਚੱਕਰ ਇਹ ਆ।
ਖੜ ਜਾਂਦੀ ਕਿ ਖੜਾ ਦਿੰਦੇ?
ਖੜੇ ਹੀ ਜਾਂਦੀ ਜਾਂ ਚੱਲਣੀ ਨਹੀਂ ਹੋਰ।
ਮੈਂ ਕਿਹਾ ਤੰਗ ਕਰ ਲੈ ਜਨੇ ਕੀੜੇ।
ਨਹੀਂ ਨਹੀਂ, ਉਹ ਨਹੀਂ ਯਾਰ, ਉਸ ਪੈ ਜਾਂਦੀ 9 ਵਜੇ ਖੱਬਲ ਪਾ ਪੈਰ ਮਾਰ ਕੇ ਦੇਖੀ ਤੂੰ, ਤੇਰਾ
ਸਕੜ ਪੈ ਜਾਂਦਾ।
ਹਾਂ
ਗਿੱਲਾ ਹੋਊਗਾ ਫਿਰ ਕਿੱਥੇ ਮਸ਼ੀਨ ਚੱਲਣੀ ਆ। ਉਹ ਕਹਿੰਦਾ ਸਾਡੇ ਤਾਂ ਉਸੇ ਨਹੀਂ ਪੈਂਦੀ ਹੈਗੀ, ਹੁਣ ਫੋਨ ਆਇਆ ਪਤਾ ਉਹਦਾ।
ਸਕਟ
ਸਕਟ।
ਸਕਟ ਕਹਿੰਦੇ ਕਿਤੇ ਕਿਤੇ ਨੂੰ ਸਕਟ
ਸਕੜ ਸਕੜ।
ਸਾਗਟ ਸਕਟ। ਅਸੀਂ ਤਾਂ ਬਾਈ ਉਸੇ ਕਹਿੰਦੇ ਜ਼ਿਆਦਾਤਰ।
ਹੂੰ। ਕੂਲਰ ਜ਼ਿਆਦਾ ਕੰਮ ਖਿੱਚਦੇ ਆ ਆਪਣਾ ਇੱਧਰ ਨਾ, ਕੂਲਰ ਫਿਰ ਰਾਤ ਨੂੰ ਪਾਣੀ ਛੱਡਣ ਲੱਗ ਜਾਂਦੇ ਆ।
ਇਹੀ ਵੀ ਮੰਗਦੇ ਆ।
ਹੂੰ।
ਚਲੋ ਵਧੀਆ। ਅੱਜ ਕਿੰਨੀ ਤਰੀਕ ਹੋ ਗਈ? 9 ਕਿ 8?
ਸੱਤ ਆ।
7। ਪਨੀਰੀਆਂ ਬੀਜਣੀਆਂ 20 ਤੇ ਬਾਅਦ, 20 ਤੇ ਬਾਅਦ ਬੀਜਣੀ ਆ। ਲੈ ਕਿੱਥੇ ਭਰ ਗਈ ਯਾਰ, ਉਹ ਅੱਧੀ ਤਾਂ ਪਈ ਆ ਹਜੇ।
ਲੈ ਬਈ ਭਰ ਗਈ ਯਾਰ, ਫੋਨ ਮਾਰੀ ਤੇਰੇ ਕੋਲ। ਉਹ ਬਸ ਹੁਣ ਉਹਨੂੰ ਫੋਨ ਮਾਰ, ਆਉਣਾ ਵੀ ਪਿੰਡ ਤੇ ਉਹਨੇ।
ਆ ਹੁਣ ਖਾਲੀ ਹੋ ਗਈ ਨਾ, ਆਏ ਜਾਣਾ ਆ ਪਿਆ।
ਮੇਰਾ ਫੋਨ ਵੀਰ ਨੂੰ ਕਰਾਂ ਫੋਨ।
ਕਿੱਲੇ ਰਹਿ ਗਏ ਆਪਣੇ 2।
ਉਹ ਆ ਗਈ ਭਾਈ ਲੈ।
ਹਾਂ, ਆ ਗਈ ਆਰਸੀ ਨਾਲ ਖੇਤ ਆ ਗਏ,
ਕੱਲ ਤੁਹਾਨੂੰ ਦਿਖਾਇਆ ਤਾਂ ਸ਼ਾਰਟ ਉਹ ਹੈਗਾ ਤਾਂ ਉਹ ਖੇਤਾਂ ਦਾ, ਇਹ ਹੁਣ ਪਹੀ ਪਰ ਆ ਗਿਆ ਕੰਮ।
ਵਹੀ ਪਰ ਆ ਗਿਆ। ਇਹ ਬਾਈ ਰਾਤ ਵੀ ਪੱਟ ਗਿਆ ਤਾਂ ਬਸ ਆ ਗਈ ਮੋਟਰ ਆਪਣੀ। ਇਹ ਆ ਬਚ ਗਏ ਇੰਨੇ ਕੁ ਪੈਪ।
ਬਚ ਗਏ ਇਹ ਉਰੇ ਉਹ ਪੈਣ ਹੈ
ਹਾਂ ਦੇਖੋ ਕਿਆ ਬਣਦਾ।
ਪੈ
40 ਪੈਪ ਆ ਅੱਗੇ, 3 ਕਿੱਲਿਆਂ ਦੀ ਲਾਮ ਆ।
ਹਾਂ
ਦੋ ਦਾ ਇੱਕ ਪੱਟਿਆ ਹੋਇਆ ਉਹ ਵੀ ਪਾਉਣੇ ਨੂੰ ਪਏ ਆ, 2 ਕਿੱਲੇ ਆ ਪਏ ਆ।
ਆਦੀਆਂ ਭਾਈ ਹੁੰਦੀ ਪਿੱਛੇ
ਹਾਂਜੀ ਹਾਂ, ਨਾਲ ਦੀ ਨਾਲ ਤੈਨੂੰ ਫਿਰ ਸੜਕ ਆ ਅੱਗੇ, ਤੈਨੂੰ ਪਤਾ ਵਾ ਹੈਨਾ, ਤੂੜੀ ਦਾ ਟਾਈਮ ਚੱਲਦਾ, ਪਿੱਛੇ ਪਿੱਛੇ ਭਰੀ ਜਾਂਦੀ, ਕੋਈ ਐ ਉਹ ਨਹੀਂ ਹੁੰਦੀ ਹੈਗੀ।
ਆਵਾਜਾਈ ਤੂੜੀ ਦਾ ਟਾਈਮ ਚੱਲਦਾ, ਮਾਰੋ ਮਾਰ ਟਰੈਕਟਰ ਆਉਂਦੇ ਆ।
ਤੂੰ ਟਰੈਕਟਰ ਵੀ ਕੱਢ ਸਕਦਾ ਹੁਣ, ਕੋਈ ਐ ਨਹੀਂ ਹੈਗਾ ਵੀ ਹੋਰ ਪਾਸੇ ਨੂੰ ਘੁੰਮ ਕੇ ਜਾਣਾ।
ਹਾਂ
ਉੱਥੇ ਔਖੀ ਹੋ ਜਾਂਦੀ ਜਿੱਥੇ ਦੋਵੇਂ ਪਾਸੇ ਬੂਟੇ ਆ ਜਾਵੇ।
ਹਾਂ
ਨਹੀਂ ਕੋਈ ਚੱਕਰ ਨਹੀਂ ਹੈ। ਇਕੜਾ ਹੁਣ ਆਸਤਵੀਰ ਵਾਲਾ ਖੇਤ ਆਏ, ਉਹ ਹੋਇਆ ਪਿਆ ਖੇਤ ਆ, ਉਹ ਅਰਸ਼ਵੀਰ ਆ ਗਿਆ।
ਨਹੀਂ।
ਗਰਦ 'ਚ ਦਿਖਦੇ ਕਿਹੜੇ ਹੈਗੇ ਆ, ਕੌਣ ਆਉਂਦਾ।
ਇਹ ਪਾਣੀ ਮਾਰਨਾ ਪੈਣਾ।
ਆ ਦੇਖ ਤਾਂ ਸਹੀ ਲੈ।
ਉਹ ਕੱਲ ਬਾਬੇ ਨੇ ਪਾਣੀ ਮਾਰਿਆ, ਉਹ ਐ ਬਣ ਗਿਆ ਇਹ।
ਨਾ ਇਹ ਲਿਆਉਣਾ ਕੱਲ ਨੂੰ ਆਪਣੇ ਟੈਂਕਰ ਅੱਗੇ।
ਹਾਂ, ਸ਼ਾਮ ਨੂੰ ਪਰ।
ਹਾਂ, ਸ਼ਾਮ ਨੂੰ ਟੈਂਕਰ ਲੈ ਕੇ ਇੱਕ ਵਾਰ ਲੈ ਜਾਣਾ,
ਕਿ ਦਿਨ ਚ ਪਾਇਆ ਗੁੰਮੇ ਹੋਣਾ, ਧੁੱਪਾਂ 'ਚ ਕੰਮ ਕਰ ਦੇਣਾ ਉਹ।
ਇੱਕ ਵਾਰ ਲੈ ਕੇ ਜਾਣਾ, ਇੱਕ ਵਾਰ ਆਏ।
ਹਾਂ, ਹੌਲੀ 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 ਲੈ ਆਓ।
ਹਾਂ।
ਬਸ ਗੱਲ ਨਹੀਂ, ਗੱਲ ਬਣ ਜਾਣੀ।
ਹੱਥ ਵੀਰੇ ਆ ਓਏ, ਦਿਖਣ ਲੱਗ ਗਿਆ ਧੁੰਦ।
ਉਹੀ ਆ ਬਾਈ, ਸਵੇਰ ਦੇ ਫੋਨ ਕਰਦੇ ਨੂੰ, ਆ ਜਾ ਬਈ ਆ ਜਾ।
ਉਹ ਆਵੇਗਾ ਪਿੱਛੇ ਦੇਖ, ਧੂੜ ਦੇਖ ਆਉਂਦੇ। ਇਹ ਬਾਈ ਅੱਜ ਵੀ ਨਾਲ Pipeline ਪਾਈ ਆ ਉਰੇ ਨੂੰ, ਸਾਡੇ ਵਾਲੀ ਧੂੜ ਤਾਂ ਹੀ ਉੜਨੀ ਆ।
ਉਹ ਲਾਈਟ ਫੇਰ ਵਾਲੀ ਦਲਵੀਰ
ਹਾਂ ਨਹੀਂ
ਸਾਹਿਬ ਬਸ ਕੱਲ ਸਾਇ ਤਾਂ ਬਿੰਡੇ ਬੁਲਾਏ ਪਿਆ, ਮੈਂ ਕਿਹਾ ਕਿਤੇ ਲਾਈਟ ਆ ਗਈ ਸਾਲੀ ਮੁੜ ਕੇ।
ਤੂੰ ਨਾ ਕਿਆ ਤੇ ਆਇਆ ਤੂੰ?
ਕੌਣ?
ਨਾਤਾ ਕਾਹਨੂੰ ਐ?
ਉਹ ਇੱਧਰ ਸਾਲੀ ਧੁੱਪ ਹੀ ਬਹੁਤ ਆ।
ਉੱਠ ਗਿਆ, ਸੁੱਤਾ ਉੱਠ ਗਿਆ।
ਮੈਂ ਸੁੱਤਾ ਪਿਆ ਤਾ ਮੈਂ ਯਾਰ।
ਏਸੀ ਲਾਇਆ ਵਾ ਤਾਂ ਸਵੇਰ ਦਾ।
ਆਹਾ,
ਆ ਸ਼ਕਲ ਦੱਸਦੀ ਆ, ਸ਼ਕਲ ਦੱਸਦੀ ਏਸੀ ਲੱਗਿਆ ਵਾ ਤਾਂ ਬਾਈ, ਗੁੰਮ ਹੋਈ ਪਿਆ ਤਾਂ।
ਨਹੀਂ ਨਹੀਂ, ਉਹ ਮੈਂ ਸਪਰੇਅ ਕਰ, ਉਹ ਮੈਂ 12 ਵਜੇ ਸਪਰੇਅ ਕਰਕੇ ਗਿਆ, ਫਿਰ ਮੈਂ ਏਸੀ ਲਾ ਕੇ ਪੈ ਗਿਆ।
ਤੈਨੂੰ ਇੰਨਾ ਵੀ ਤੈਨੂੰ ਇੰਨਾ ਵੀ ਦੱਸ ਦਿੰਦਾ, ਤੈਨੂੰ ਇੰਨਾ ਵੀ ਦੱਸ ਦਿੰਦਾ ਸੀ 18 ਠੂਰਾ ਪੜਤਾ।
ਰਾਤ ਦਾ ਲੱਗਿਆ ਵਾ ਤੇਰੇ ਮੂੰਹ ਤੇ ਏਸੀ ਦਾ ਤੇਰਾ। ਏਸੀ ਗੁੰਮ ਆ ਦੇ ਮੂੰਹ ਏਸੀ ਵਾਲਾ ਇਹ ਦਿਖਦਾ ਇਹ? ਅੱਖਾਂ ਹੀ ਨਹੀਂ ਖੁੱਲਦੀਆਂ ਨਾ, ਏਸੀ ਵਾਲਾ ਕੰਮ ਆ ਇਹ।
ਆ ਦੇਖ, ਆ ਦੇਖ,
ਉਹ ਇਹਦੇ ਪਰ ਨਾ ਉਹ ਟੈਂਕਰ ਲਿਆ ਕੇ ਨਾ, ਹਾਂ, ਪਾਣੀ ਛਿੜਕ ਦੋ ਸਿਰੇ ਤੱਕ।
ਕੱਲ ਨੂੰ ਲਿਆਉਨੇ ਆ। ਸੜਕ ਦੋ ਨਹੀਂ ਛੜਕਾਓ,
ਹਾਂ, ਛਿੜਕ ਦੇਣਾ ਕੱਲੂ ਆਪਾਂ ਨੇ। ਉਹ ਕਾਹਨੂੰ ਅਗਲੇ ਰਾਹਗੀਰ ਔਖਾ ਹੁੰਦਾ ਹੈ ਅਗਲਾ।
ਛਿੜਕ ਦੀਏ।
ਸਾਰੇ ਗਾਲਾਂ ਕੱਢਦੇ ਆ।
ਰਾਹ ਗਿਆ ਤਾਂ ਸਕੂਟਰੀ ਹੋਣੀ ਔਖਾ, ਮੋਟਰਸਾਈਕਲ ਆਉਂਦਾ, ਸਕੂਟਰੀ ਚੱਲਦੀ ਨਹੀਂ ਕੋਲ।
ਆਹ ਨਾ ਇਹ ਐ ਤੁਰੂਗਾ ਜਾਂ ਤੂੰ ਆਏ ਤੇ ਇੱਥੇ ਤੇ ਭਰ ਕੇ ਇੱਥੇ ਪਾਉਂਦੀ ਆ ਗਲ ਚ।
ਆ ਉਰੇ ਆ ਗਿਆ ਹੈ।
ਹਾਂਜੀ, ਨਾਲ ਦੀ ਨਾਲ ਚੱਲਦੀ ਆ, ਕਿਉਂਕਿ ਆਪਣੇ ਕੋਲ ਬਾਈ ਜਿਹੜੀ ਆ ਮੇਨ ਸੜਕ ਆ, ਪਰਮਿਟ ਆ ਦਾ ਇੱਕ ਦਿਨ ਦਾ ਹੀ ਤਾਂ ਆਪਾਂ ਨੇ ਅੱਜ ਕਰ ਦੇਣਾ ਦਾ ਫਾਈਨਲ।
ਉਹਦੇ ਨਾਲ
ਨਾਲ ਦੀ ਨਾਲ,
ਨਾਲ ਦੀ ਨਾਲ ਭਰਵਾਈ ਚੱਲਦੀ ਪਿੱਛੇ।
ਨਾਲ ਦੀਆਂ ਭਰਾਈ ਚੱਲਦੀ, ਨਾਲ ਦੀ ਨਾਲ ਪਟਾਈ, ਨਾਲ ਦੀ ਨਾਲ ਪੈਪ ਪਵਾਈ।
ਵੀਰੇ ਹਿੰਮਤ ਹੀ ਬਹੁਤ ਹੈ ਯਾਰ।
ਹਾਂ,
ਹਿੰਮਤ ਕਰਨੀ ਪੈਣੀ, ਸੀਜ਼ਨ ਦਾ ਟਾਈਮ ਆ।
ਸੀਜ਼ਨ ਦਾ ਟਾਈਮ ਆ।
ਇਹਦੇ ਬਾਅਦ ਫਿਰ ਔਖਾ ਕੰਮ।
ਹਾਂ, ਉੱਥੇ ਪੈਪ ਆ ਯਾਰ ਗੱਗੇ, ਆ ਦੱਸ ਦਿਨ ਕਿਤੇ ਵਿੱਚ ਨਾ ਕਰ ਦਵੇ।
ਪਤਾ ਉਹਨੂੰ ਦੱਸ ਦੇ, ਉੱਥੇ ਪਹੁੰਚ ਗਿਆ ਸਿਰੇ ਹੀ, ਉਹ ਪੈਪ ਦੇ ਉੱਪਰ ਹੀ ਖੜੀ ਮਸ਼ੀਨ।